ਅੱਜ ਛੱਬੀ ਜਨਵਰੀ ਦਾ ਤਿਉਹਾਰ ਆ ਰਿਹਾ ਹੈ। ਪੂਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ, ਮਹਾਸਮਿਤੀ ਪੰਜਾਬ ਵੱਲੋਂ ਬਹੁਤ ਬਹੁਤ ਵਧਾਈ ਹੈ, ਕਿਉਂਕਿ ਛੱਬੀ ਜਨਵਰੀ ਦਾ ਪਰਵ ਇੱਕ ਇਹੋ ਜਿਹਾ ਪਰਵ ਹੈ ਜਿਹੜਾ ਕਿ ਬੜੀਆਂ ਕੁਰਬਾਨੀਆਂ ਤੋਂ ਬਾਅਦ ਇੰਡੀਆ ਆਜ਼ਾਦ ਹੋਇਆ ਸੀਗਾ ਔਰ ਆਜ਼ਾਦ ਹੋਣ ਤੋਂ ਬਾਅਦ ਆਪਣਾ ਇੱਕ ਕਨਸਟੀਟਿਊਸ਼ਨ ਤਿਆਰ ਕਰਨਾ ਸੀ, ਜਿਹੜਾ ਕਿ head of the constitution committee ਬਣਾਈ ਸੀ, ਉਹਦਾ ਸੀ ਡਾਕਟਰ ਬੀ ਆਰ ਅੰਬੇਦਕਰ ਜੀ। ਬੀ ਆਰ ਅੰਬੇਦਕਰ ਤੇ ਨਾਲ ਹੋਰ ਕੁਝ ਬੰਦੇ ਨੇ ਰਲ ਕੇ ਕਨਸਟੀਟਿਊਸ਼ਨ ਤਿਆਰ ਕੀਤਾ, ਜਿਹੜਾ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਸੀਗਾ ਔਰ ਆਪਣੀ ਗਵਰਨਮੈਂਟ ਜਿਹੜੀ ਆ ਇੰਡੀਆ ਦੀ, ਉਹਨੂੰ ਉਸ ਸੰਵਿਧਾਨ ਦੇ ਤਹਿਤ ਚੱਲ ਰਹੀ ਆ। ਬੇਸ਼ੱਕ ਅੱਜ ਕਈ ਉਹ 'ਚ ਅਮੈਂਡਮੈਂਟ ਵੀ ਕੀਤੀਆਂ ਗਈਆਂ, ਪਰ ਜਿਹੜਾ ਅ, ਸਿਧਾਂਤ ਡਾਕਟਰ ਬੀ ਆਰ ਅੰਬੇਦਕਰ ਨੇ ਦਿੱਤਾ ਸੀਗਾ ਇੰਡੀਆ ਦੇ ਵਿੱਚ, right to education, right to liberty, right to equality, right to liberty, ਇਹ ਸਾਰੀਆਂ ਹੀ ਅੱਜ ਵੀ ਉਸੇ ਹੀ ਪੈਟਰਨ ਦੇ ਉੱਤੇ ਕੰਮ ਕਰ ਰਹੀਆਂ, ਜਿਸ ਕਰਕੇ ਛੋਟਾ ਵੱਡਾ ਸਭ ਇੱਕ ਹੈ। ਜਿਸ ਤਰ੍ਹਾਂ ਫਾਰ ਐਗਜ਼ਾਮਪਲ, ਉਸ ਜਬ ਜ਼ਮਾਨੇ ਦੇ ਵਿੱਚ ਜਦੋਂ ਦੇਸ਼ ਆਜ਼ਾਦ ਨਹੀਂ ਸੀ ਹੈਗਾ, ਤੇ ਉਦੋਂ ਸਾਡੇ ਗਰੀਬ ਲੋਕਾਂ ਨੂੰ ਜਾਂ ਐਸਸੀਜ਼ ਨੂੰ ਜਾਂ ਜਿਹਨਾਂ ਕੋਲ ਪ੍ਰਾਪਰਟੀ ਸੀ, ਉਹਨਾਂ ਨੂੰ ਵੋਟ ਦਾ ਹੱਕ ਵੀ ਨਹੀਂ ਸੀ ਹੁੰਦਾ। ਔਰ ਇਹ ਡਾਕਟਰ ਅੰਬੇਦਕਰ ਜੀ ਨੇ ਕਨਸਟੀਟਿਊਸ਼ਨ ਵਿੱਚ ਅ, ਲਿਖ ਦਿੱਤਾ ਕਿ ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ, ਸਭ ਨੂੰ ਵੋਟ ਦਾ ਅਧਿਕਾਰ ਇੱਕ ਹੋਏਗਾ। ਉਹਦੇ ਕਰਕੇ ਰਾਈਟ ਟੂ ਇਕੁਐਲਿਟੀ ਬਣ ਗਿਆ, right for liberty, right to liberty ਬਣ ਗਿਆ ਕਿ ਸਾਨੂੰ ਆਜ਼ਾਦੀ ਹੈ, ਅਸੀਂ ਜਿਹਨੂੰ ਮਰਜ਼ੀ ਵੋਟ ਪਾ ਸਕਦੇ ਹਾਂ, ਜੋ ਸਾਡਾ ਮਨ ਕਰਦਾ ਅਸੀਂ ਉਹ ਕਰ ਸਕਦੇ ਹਾਂ ਕਾਨੂੰਨ ਦੇ ਤਹਿਤ ਰਹਿ ਕੇ। ਸੋ ਰਾਈਟ ਟੂ ਐਜੂਕੇਸ਼ਨ ਹੁਣ ਚਲੋ ਡਾਕਟਰ ਮਨਮੋਹਨ ਸਿੰਘ ਦੀ ਅ, ਸਰਕਾਰ ਦੇ ਵਿੱਚ ਕਨਸਟੀਟਿਊਸ਼ਨ ਅਮੈਂਡਮੈਂਟ ਕੀਤੀ ਗਈ ਕਿ ਰਾਈਟ ਟੂ ਐਜੂਕੇਸ਼ਨ ਐਵਰੀਬਾਡੀ ਨੂੰ ਹੋਣਾ ਚਾਹੀਦਾ ਹੈ। ਔਰ ਰਾਈਟ ਟੂ ਫੂਡ ਵੀ ਉਹਨਾਂ ਨੇ ਅ, ਕਾਂਗਰਸ ਪਾਰਟੀ ਨੇ ਤਿਆਰ ਕੀਤਾ ਸੀਗਾ ਮਨਮੋਹਨ ਸਿੰਘ ਦੇ ਟਾਈਮ ਤੇ। ਸੋ ਹੁਣ ਵੀ ਕਈ ਅਮੈਂਡਮੈਂਟਾਂ ਹੋ ਰਹੀਆਂ ਨੇ, ਜਿਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਆਪਣਾ ਭਾਰਤ ਦੇਸ਼ ਆਜ਼ਾਦ ਹੋਇਆ ਤੇ ਛੱਬੀ ਜਨਵਰੀ ਤੋਂ ਉਹਦਾ ਆਪਣਾ ਕਾਨੂੰਨ ਲਾਗੂ ਹੋਇਆ। ਇਹਦੇ ਪਿੱਛੇ ਆਜ਼ਾਦ ਸ਼ਬਦ ਇੱਕ ਬੜਾ ਸਿੰਪਲ ਸ਼ਬਦ ਆ ਵੀ ਆਪਾਂ ਕਹਿੰਦੇ ਹਾਂ ਅਸੀਂ ਆਜ਼ਾਦੀ ਮਿਲ ਗਈ, ਪਰ ਆਜ਼ਾਦੀ ਮਿਲੀ ਕਿਵੇਂ? ਕਈ ਸਾਡੇ ਇੰਡੀਅਨ ਵਿਚਾਰੇ ਫਾਂਸੀਆਂ ਤੇ ਲਟਕੇ, ਕਈ ਸਾਡਿਆਂ ਨੇ ਉਮਰਾਂ ਕੈਦਾਂ ਕੱਟੀਆਂ, ਕਈ ਘਰੋਂ ਬੇਘਰ ਹੋ ਗਏ, ਕਈਆਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਗਈਆਂ। ਗਰੀਬ ਸੀ ਜਿਹੜੇ, ਉਹਨਾਂ ਦੀ ਵੈਲਫੇਅਰ ਵਾਸਤੇ ਇਹ ਦੇਸ਼ ਆਜ਼ਾਦ ਹੋਇਆ। ਔਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਅੱਜ ਵੀ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਜੇ ਵੀ ਗਰੀਬ ਗਰੀਬ ਹੀ ਹੋਣ ਡਿਆ ਤੇ ਅਮੀਰ ਅਮੀਰ ਹੋਣ ਡਿਆ। ਆਹ ਹੁਣ ਦੀਆਂ ਪ੍ਰੈਜ਼ੀਡੈਂਟ ਦੀਆਂ ਸਰਕਾਰਾਂ ਜਿਹੜੀਆਂ ਨੇ, ਪਤਾ ਨਹੀਂ ਕਿਸ ਤਰ੍ਹਾਂ ਕਿਸ ਪੈਟਰਨ ਤੇ ਕੰਮ ਕਰ ਰਹੀਆਂ, ਕਨਸਟੀਟਿਊਸ਼ਨ ਤੋਂ ਹਟ ਕੇ ਵੀ ਪ੍ਰਾਈਵੇਟੇਸ਼ਨ ਵੱਲ ਬਹੁਤ ਜਾ ਰਹੀਆਂ ਨੇ। ਰੇਲਵੇ ਪ੍ਰਾਈਵੇਟੇਸ਼ਨ ਕਰਤਾ, ਏਅਰ ਏਅਰ ਪੋਰਟ ਜਿਹੜੇ ਆ ਉਹ ਪ੍ਰਾਈਵੇਟ ਕਰਤੇ ਆ। ਸੋ ਨੌਕਰੀਆਂ ਵੀ ਪ੍ਰਾਈਵੇਟ ਜ਼ਿਆਦਾ ਕਰਤੀਆਂ। ਗਰੀਬ ਬੰਦੇ ਦਾ ਕੋਈ ਬਹੁਤਾ ਧਿਆਨ ਨਹੀਂ ਰੱਖਿਆ ਜਾਂਦਾ ਵੀ ਗਰੀਬ ਬੰਦਾ ਕਿਸ ਤਰ੍ਹਾਂ ਐਸਟੈਬਲਿਸ਼ ਕਰੇਗਾ, ਉਹਨੂੰ ਕਿੱਥੋਂ ਜੌਬ ਮਿਲੇਗੀ, ਕਿਸ ਤਰ੍ਹਾਂ ਕੰਮ ਮਿਲੇਗਾ, ਕਿੱਦਾਂ ਉਹ ਆਪਣੇ ਘਰ ਦਾ ਅ, ਗੁਜ਼ਰ ਬ- ਬਸਰ ਕਰੇਗਾ। ਸੋ ਦੇਖੋ, ਦੇਸ਼ ਤੇ ਆਜ਼ਾਦ ਹੋ ਗਿਆ, ਬਟ ਸਾਰਿਆਂ ਨੂੰ ਪਤਾ ਹੈ ਕਿ ਇੰਨੀ ਬੇਰੁਜ਼ਗਾਰੀ ਆ ਵੀ ਪੜ੍ਹੇ ਲਿਖੇ ਐਮਏ, ਪੀਐਚਡੀ ਬੱਚੇ ਵੀ ਵਿਚਾਰੇ ਬੇਰੁਜ਼ਗਾਰ ਤੁਰੇ ਫਿਰਨ ਦੇ। ਮਹਿੰਗਾਈ ਇੰਨੀ ਜ਼ਿਆਦਾ ਹੋ ਗਈ ਹੈ। ਇਹ ਸਰਕਾਰ ਆਜ਼ਾਦ ਹੋਣ ਤੋਂ ਬਾਅਦ ਇਹਨਾਂ ਨੂੰ ਸਗੋਂ ਕਰਨਾ ਚਾਹੀਦਾ ਸੀਗਾ ਕਿ ਹਰ ਬੰਦੇ ਨੂੰ ਰਾਹਤ ਮਿਲੇ, ਪਰ ਰਾਹਤ ਦੀ ਬਜਾਏ ਸਗੋਂ ਦੁੱਖ ਮਿਲਣ ਡਿਆ ਕਿ ਅਫੋਰਡ ਜਿਹੜਾ ਕੋਈ ਗਰੀਬ ਬੰਦਾ ਵਿਚਾਰਾ ਆਪਣੀ ਦਵਾਈ ਦਾਰੂ ਨਹੀਂ ਤੱਕ ਨਹੀਂ ਲੈ ਸਕਦਾ। ਸਰਕਾਰਾਂ ਬਹੁਤ ਕਹਿਣ ਡੀਆਂ ਕਿ ਉਹ ਕਲੀਨਿਕ ਖੋਲ ਦਿੱਤੇ ਨੇ ਜੀ, ਮੁਹੱਲਾ ਕਲੀਨਿਕ ਖੋਲ ਦਿੱਤੇ, ਹਸਪੀਟਲ ਫ੍ਰੀ, ਪਰ ਮੈਨੂੰ ਲੱਗਦਾ ਨਹੀਂ। ਅ, ਉਸ ਮੈਂ ਜਿੱਥੇ ਵਧਾਈ ਦੇਣ ਡਿਆ, ਉੱਥੇ ਥੋੜ੍ਹਾ ਜਿਹਾ ਰੋਸ ਵੀ ਕਰਨ ਡਿਆ ਵੀ ਆਪਣੀਆਂ ਸਰਕਾਰਾਂ, ਆਪਣੀ ਆਜ਼ਾਦੀ ਹੋਵੇ, ਆਪਣੀ ਗਵਰਨਮੈਂਟ ਹੋਵੇ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਰਿਲੀਫ ਮਿਲਣੀ ਚਾਹੀਦੀ ਸੀ ਤੇ ਰਿਲੀਫ ਅਜੇ ਉਨੀ ਮਿਲਣੀ ਨਹੀਂ ਜਿੰਨੀ ਮਿਲਣੀ ਚਾਹੀਦੀ ਆ। ਮੈਂ ਫਿਰ ਵੀ ਚਲੋ ਅੰਗਰੇਜ਼ਾਂ ਕੋਲੋਂ ਛੁਟਕਾਰਾ ਹੋ ਗਿਆ, ਦੇਸ਼ ਆਜ਼ਾਦ ਹੋ ਗਿਆ, ਤੇ ਹੁਣ ਸਾਡੇ ਆਪਣੇ ਲੋਕ ਆ, ਇਹਨਾਂ ਨੂੰ ਚਾਹੀਦਾ ਵੀ ਥੋੜ੍ਹਾ ਜਿਹਾ ਵੈਲਫੇਅਰ ਤੇ ਕੰਮ ਕਰਨ ਆਪਣੇ ਲੋਕਾਂ ਵਾਸਤੇ। ਫਿਰ ਵੀ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਜਿਹੜੇ ਜਿਹੜੇ ਮੇਰੀ ਆਵਾਜ਼ ਸੁਣ ਰਿਹਾ, ਉਹਨਾਂ ਨੂੰ ਮੈਂ ਮਹਾਸ਼ਾ ਯੁੱਧਵੀਰ ਸਿੰਘ ਸ਼ੌਰਿਆ ਚੱਕਰ ਅਵਾਰਡੀ, ਸ਼੍ਰੀ ਗੁਰੂ ਨਾਭਾ ਦਾਸ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਨਾ ਇਸ ਆਜ਼ਾਦੀ ਦਿਹਾੜੇ ਤੇ, ਗਣਤੰਤਰ ਦਿਵਸ ਤੇ, ਛੱਬੀ ਜਨਵਰੀ ਤੇ। ਬਹੁਤ ਬਹੁਤ ਧੰਨਵਾਦ। Thank you very.